ਨਾਮ ਜਪਣ ਵਾਲੇ ਜੀਵ ਦੇ ਅੰਦਰ ਇੱਕ ਧੁਨ ਪ੍ਰਗਟ ਹੁੰਦੀ ਆ। ਉਸ ਧੁਨ ਦੀ ਜੀਵ ਨੇ ਸੁਣ ਸੁਣ ਕੇ ਸੇਵਾ ਕਰਨੀ ਹੁੰਦੀ। ਜਿਉਂ-ਜਿਉਂ ਸੇਵਾ ਚੱਲਦੀ ਰਹਿੰਦੀ, ਦਿਨ ਬ ਦਿਨ ਆਪਾਂ ਇਸ ਧੁਨ ਦੇ ਵਿੱਚ ਮਨ ਲਾਉਂਦੇ ਆ, ਤਾਂ ਸਾਡੇ ਜੋ ਮਨ ਦੇ ਉੱਤੇ ਮੈਲ ਆ ਨਾ, ਵਿਚਾਰਾਂ ਦੀ ਮੈਲ ਆ, ਉਹ ਮੈਲ ਕੱਟੀ ਜਾਂਦੀ ਆ। ਹੁਣ ਕਈ ਜੀਵ ਇਹ ਸਮਝਦੇ ਨੇ ਜਾਂ ਇਹ ਸੋਚਦੇ ਨੇ ਜਾਂ ਇੰਜ ਮੰਨਦੇ ਨੇ ਕਿ ਸਾਨੂੰ ਇਹ ਸਾਰਾ ਕੁਝ ਕਰਨ ਦੀ ਲੋੜ ਨਹੀਂ ਹੈ, ਬਸ ਆਪ ਹੀ ਸੱਚੇ ਤੇ ਸੁੱਚੇ ਰਵੋ, ਸਾਰਾ ਕੁਝ ਆਪਣੇ ਆਪ ਹੋ ਜਾਣਾ। ਕਈ ਜੀਵ ਤਾਂ ਇਹ ਵੀ ਕਹਿੰਦੇ ਨੇ ਕਿ ਅੱਖਾਂ ਮੀਟਣ ਦੀ ਲੋੜ ਨਹੀਂ ਹੈ, ਸਮਾਧੀਆਂ ਲਾਉਣ ਦੀ ਲੋੜ ਨਹੀਂ ਹੈ, ਸਿਮਰਨ ਕਰਨ ਦੀ ਲੋੜ ਨਹੀਂ ਹੈ। ਪਰ ਗੁਰੂ ਸਾਹਿਬ ਜੀ ਇੱਥੇ ਬੜਾ ਪਿਆਰ ਦੇ ਨਾਲ ਸਮਝਾਉਂਦੇ ਨੇ ਕਿ ਗੁਰਮੁਖ ਹੋਵੇ ਸੋ ਕਾਇਆ ਖੋਜੈ। ਇਹ ਜੋ ਮਾਲਕ ਨੇ ਸਾਨੂੰ ਸਰੀਰ ਦਿੱਤਾ ਹੈ, ਇਸ ਸਰੀਰ ਦੀ ਖੋਜ ਕਰਨੀ ਪੈਂਦੀ ਹੈ। ਹੁਣ ਇਸ ਕਾਇਆ ਦੀ ਜੋ ਖੋਜ ਹੈ ਉਹ ਕਿਵੇਂ ਕਰਨੀ ਹੈ, ਬਸ ਇਹੀ ਅਸੀਂ ਸੰਗਤ ਦੇ ਵਿੱਚ ਜਾ ਕੇ ਪਹਿਚਾਣ ਕਰਨੀ ਹੁੰਦੀ, ਸਿੱਖਣਾ ਹੁੰਦਾ। ਬਹੁਤੇ ਜੀਵ ਹੋਏ ਨੇ ਜੋ ਬਾਹਰੋਂ ਬਾਹਰੀ ਖੋਜ ਕੇ ਉਹਨਾਂ ਨੇ ਕੁਝ ਸਿੱਟੇ ਕੱਢੇ ਨੇ, ਪਰ ਉਹ ਕਿਸੇ ਵੀ ਕੰਮ ਦੇ ਨਹੀਂ। ਜਿਨ੍ਹਾਂ ਨੇ ਅੰਤਰਗਤ ਹੋ ਕੇ ਖੋਜ ਕੀਤੀ ਹੈ, ਦੇਖੋ ਨਾ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਕਿੰਨੇ ਅਨੁਭਵ ਨੇ, ਕਿੰਨੀਆਂ ਮਿਸਾਲਾਂ ਦਿੱਤੀਆਂ ਨੇ ਕਿ ਜੇ ਕੋਈ ਜੀਵ ਸਿਮਰਨ ਕਰਕੇ ਅੰਤਰਗਤ ਜਾਵੇਗਾ ਤਾਂ ਉਹਦੇ ਨਾਲ ਕੀ ਕੀ ਹੋਵੇਗਾ। ਗੁਰਬਾਣੀ ਵਿੱਚ ਸਾਨੂੰ ਇੰਜ ਵੀ ਦੱਸਿਆ ਹੈ ਕਿ ਇਹ ਸਰੀਰ 10 ਦੁਆਰਿਆਂ ਦਾ ਬਣਾਇਆ ਹੈ। ਕੀ ਕਹਿੰਦੇ ਮਹਾਰਾਜ? ਮਹਾਰਾਜ ਆਪਾਂ ਨੂੰ ਫਰਮਾਉਂਦੇ ਆ, ਵਜਾਇਆ ਵਾਜਾ ਪੌਣ, ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਹੁਣ ਆਹ ਗੱਲ ਤਾਂ ਸਮਝ ਆਉਂਦੀ ਹੈ ਨਾ ਕਿ ਨੌ ਦੁਆਰੇ ਪ੍ਰਗਟ ਨੇ, 10ਵਾਂ ਦੁਆਰ ਗੁਪਤ ਹੈ, ਬਸ ਉਸੇ ਦੀ ਖੋਜ ਕਰਨੀ। ਤੇ ਸਾਡੇ ਸਰੀਰ ਦੇ ਵਿੱਚ ਇੱਕ ਨਾੜੀਆਂ ਦਾ ਸੰਚਾਲਨ ਚੱਲਦਾ ਆ, ਈੜਾ, ਪਿੰਗਲਾ ਤੇ ਸੁਖਮਨਾ। ਚੌਥੇ ਪਦ ਦਾ ਜੋ ਭੇਦ ਆ ਉਹ ਇਹਨਾਂ ਤੋਂ ਉੱਪਰ ਆ। ਹੁਣ ਜਦੋਂ ਆਪਾਂ ਸਿਮਰਨ ਕਰਦੇ ਆ, ਸਿਮਰਨ ਕਰਦੇ ਕਰਦੇ ਇੱਕ ਅਜਿਹੀ ਅਵਸਥਾ ਵੀ ਆ ਜਾਂਦੀ ਹੈ ਕਿ ਸਾਡੇ ਵਿਚਾਰ ਖਤਮ ਹੋ ਜਾਂਦੇ ਆ, ਵਸ ਵਿੱਚ ਆ ਜਾਂਦੇ ਆ। ਉਦੋਂ ਸੁਰਤੀ ਉੱਪਰ ਉੱਠਦੀ ਆ। ਸਿਮਰਨ ਦੇ ਨਾਲ ਇਸ ਤਰ੍ਹਾਂ ਸੁਰਤੀ ਉੱਪਰ ਨੂੰ ਜਾਣਾ ਸ਼ੁਰੂ ਕਰਦੀ ਆ, ਜਿਹੜੀ ਹਜੇ ਵਿਸ਼ੇ ਵਿਕਾਰਾਂ ਦੇ ਵਿੱਚ ਨੌ ਦੁਆਰਿਆਂ ਦੇ ਵਿੱਚ ਹੀ ਭਟਕਦੀ ਪਈ ਆ, ਇਹ ਮਸਤਕ ਵੱਲ ਦੇ ਪਾਸੇ ਨੂੰ ਆ ਜਾਂਦੀ। ਇਹ ਨਵੇਂ ਜੀਵਾਂ ਵਾਸਤੇ ਨਹੀਂ ਹੈ। ਜੇ ਕੋਈ ਨਵਾਂ ਜੀਵ ਹੈ ਤਾਂ ਉਹ ਕੀ ਹੈ ਕਿ ਪਹਿਲਾਂ ਅਸੀਂ ਵਿਚਾਰ ਹੀ ਖਤਮ ਕਰਨੇ, ਕਿਉਂਕਿ ਵਿਚਾਰਾਂ ਦੀ ਮੈਲ ਬਹੁਤ ਲੱਗੀ ਹੈ, ਵਿਚਾਰ ਬਹੁਤ ਆਉਂਦੇ ਨੇ, ਤੰਗ ਕਰਦੇ ਨੇ। ਪਾਠ ਵੀ ਕਰਦੇ ਹਾਂ, ਸਿਮਰਨ ਵੀ ਕਰਦੇ ਹਾਂ, ਸੇਵਾ ਕਰਦੇ ਹਾਂ, ਸਾਡੇ ਵਿਚਾਰ ਨਹੀਂ ਰੁਕਦੇ। ਉਹਨਾਂ ਲਈ ਤਾਂ ਇਹ ਹੈ ਕਿ ਬਸ ਸਿਮਰਨ ਦੇ ਵਿੱਚ ਹੀ ਵੱਧ ਤੋਂ ਵੱਧ ਮਿਹਨਤ ਕਰਨੀ ਆ। ਸਾਡੇ ਮਨ ਦਾ ਠਹਿਰਾਓ ਹੋਣਾ ਜ਼ਰੂਰੀ ਆ। ਜਦੋਂ ਬਿਲਕੁਲ ਵਿਚਾਰ ਆਉਣੇ ਬੰਦ ਹੋ ਜਾਣ ਨਾ, ਫੇਰ ਇੱਥੇ ਜਾਣਾ ਆ। ਫੇਰ ਆਪਾਂ ਇੱਥੇ ਜੋ ਵੀ ਸਾਨੂੰ ਸੁਣਾਈ ਦੇਵੇ ਅੰਦਰੋਂ, ਮਾਲਕ ਕਿਰਪਾ ਕਰਨ, ਬਸ ਉਸੇ ਦੀ ਸੇਵਾ ਕਰਨੀ ਹੈ। ਜਦੋਂ ਮਨ ਵਿਚਾਰਤ ਹੁੰਦਾ, ਫੇਰ ਹੀ ਪੁਆਇੰਟ ਟੂ ਪੁਆਇੰਟ ਅੱਗੇ ਜਾਣਾ ਹੁੰਦਾ। ਜਿਨ੍ਹਾਂ ਨੂੰ ਵਿਚਾਰ ਆਉਣੇ ਬੰਦ ਹੋ ਗਏ, ਸਹਿਜ ਧੁਨ ਸੁਣਨੀ ਸ਼ੁਰੂ ਹੋ ਗਈ, ਜਿੱਥੇ ਵੀ ਸੁਣਾਈ ਦਿੰਦੀ ਆ ਪਿਆਰ ਦੇ ਨਾਲ ਸੁਣਨੀ ਆ, ਕਿਉਂਕਿ ਇਹ ਅੰਮ੍ਰਿਤ ਦੀਆਂ ਘੜੀਆਂ ਨੇ ਕਿ ਜਦੋਂ ਅਸੀਂ ਸਹਿਜ ਧੁਨ ਨੂੰ ਸੁਣਨਾ ਹੈ, ਉਹ ਭਗਤੀ ਸਾਡੀ ਸ਼ੁਰੂ ਹੁੰਦੀ ਹੈ। ਹੁਣ ਸਾਡੇ ਪਿਛਲੇ ਕਰਮ ਨੇ, ਆਪੋ ਆਪਣੀ ਮਿਹਨਤ ਹੈ, ਕਿਸੇ ਨੂੰ ਥੋੜ੍ਹਾ ਸਮਾਂ ਲੱਗਦਾ ਹੈ, ਕਿਸੇ ਨੂੰ ਬਹੁਤਾ ਸਮਾਂ ਲੱਗਦਾ ਹੈ, ਪਰ ਆਪਾਂ ਸਮਾਂ ਨਹੀਂ ਵੇਖਣਾ, ਆਪਾਂ ਪਿਆਰ ਦੇ ਨਾਲ ਸਿਮਰਨ ਕਰੀ ਜਾਣਾ ਜਦ ਤੱਕ ਸਾਡੇ ਸਵਾਸ ਚੱਲਦੇ ਨੇ।